PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬੇਗੋਵਾਲ ਨਜ਼ਦੀਕ ਅ, ਸਤਲੁਜ ਦੇ ਬੰਨ੍ਹ ਤੇ ਖੜੇ ਹਾਂ। ਇੱਥੇ ਇੱਕ ਬਹੁਤ ਹੀ ਅ, ਜਿਹੜਾ ਹੰਗਾਮੇ ਵਾਲਾ ਮਾਹੌਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹਦਾ ਕਾਰਨ ਇਹ ਹੈ ਕਿ ਇੱਥੋਂ ਅ, ਇੱਕ ਅ, ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਪੈਂਦੇ ਪਿੰਡ ਚੋਂ ਇੱਕ ਨੌਜਵਾਨ ਗੁੰਮ ਹੋ ਜਾਂਦਾ ਹੈ ਤੇ ਜਦੋਂ ਉਹਦੀ ਭਾਲ ਕੀਤੀ ਜਾਂਦੀ ਹੈ, ਉਹਦਾ ਮੋਬਾਈਲ ਵੀ ਅ, ਬੰਦ ਆਉਂਦਾ ਹੈ ਤੇ ਲੈਪਟਾਪ ਉਹਦਾ ਗੁੰਮ ਆਉਂਦਾ, ਸਾਰਾ ਕੁਝ ਉਹ ਉਹਦੇ ਕੋਲੋਂ ਲੁੱਟ ਲਿਆ ਜਾਂਦਾ। ਸੋ ਅ, ਉਸ ਤੋਂ ਬਾਅਦ ਜਦੋਂ ਅ, ਅੱਜ ਬੀਤੇ ਰਾਤ ਜਦੋਂ ਇਹ ਜਿਹੜਾ ਮੋਬਾਈਲ ਉਹਦਾ ਔਨ ਹੋ ਜਾਂਦਾ ਆ ਤਾਂ ਉਹਦੀ ਲੋਕੇਸ਼ਨ ਜਿਹੜੀ ਆ ਇੱਥੋਂ ਦੀ ਨਿਕਲਦੀ ਆ, ਕਿਉਂਕਿ ਇਸ ਬੰਨ੍ਹ ਦੇ ਉੱਤੇ ਬੇਗੋਵਾਲ ਦੇ ਨਜ਼ਦੀਕ ਇੱਥੇ ਦੱਸਦੇ ਆ ਕਿ ਪਿੰਡ ਦੀ ਆਬਾਦੀ ਨਾਲੋਂ ਵੱਧ ਇੱਥੇ ਝੁੱਗੀਆਂ ਵਾਲੇ ਜਿਹੜੇ ਆ ਪ੍ਰਵਾਸੀ ਮਜ਼ਦੂਰ ਰਹਿ ਰਹੇ ਆ ਤੇ ਇੱਕ ਪ੍ਰਵਾਸੀ ਮਜ਼ਦੂਰ ਦੀ ਇੱਥੇ ਲੋਕੇਸ਼ਨ ਨਿਕਲਦੀ ਆ ਫੋਨ ਦੀ ਤੇ ਪੁਲਿਸ ਇੱਥੇ ਪਹੁੰਚ ਜਾਂਦੀ ਆ ਤੇ ਜਦੋਂ ਇੱਥੇ ਆ ਕੇ ਦੇਖਦੇ ਆ ਤੇ ਉਹ ਮੁੰਡੇ ਅ, ਤੋਂ ਪੁੱਛਗਿੱਛ ਹੁਣ ਕੀਤੀ ਜਾ ਰਹੀ ਆ ਕਿ ਉਹ ਅਕਸਰ ਹੈ ਮਾਮਲਾ ਕੀ ਆ, ਜਿਹੜਾ ਕਿ ਕਹਿ ਰਿਹਾ ਕਿ ਮੈਨੂੰ ਇਹ ਮੋਬਾਈਲ ਤੇ ਲੈਪਟਾਪ ਕਿਤੇ ਅ, ਪੁਲ ਤੋਂ ਮਿਲਿਆ। ਸੋ ਅਸੀਂ ਸਾਰੀ ਗੱਲਬਾਤ ਤੁਹਾਡੀ ਅ, ਅ, ਪੁਲਿਸ ਪ੍ਰਸ਼ਾਸਨ ਨਾਲ ਵੀ ਕਰਾਉਂਦੇ ਆ, ਮੁੰਡੇ ਦੇ ਬਾਪ ਨਾਲ ਵੀ ਕਰਾਉਂਦੇ ਆ ਤੇ ਅ, ਪਿੰਡ ਦੇ ਸਰਪੰਚ ਨਾਲ ਵੀ ਕਰਾਉਂਦੇ ਆ ਕਿ ਅਸਲ ਮਾਮਲਾ ਹੈ ਕੀ। ਤੇ ਉਦੋਂ ਤੱਕ ਸਾਡਾ ਤੁਸੀਂ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਤਾਂ ਇਸਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਅ, ਕਿਹੜਾ ਪਿੰਡ ਤੁਹਾਡਾ?
ਅ, ਸਰਜੀਤ ਕਲੋਨੀ, ਜਗੀਰਪੁਰ ਰੋਡ ਤੇ।
ਅੱਛਾ, ਅ, ਕੀ- ਕੀ ਮਾਮਲਾ ਕੀ ਹੋਇਆ ਜੀ, ਤੁਹਾਡੇ ਬੱਚੇ ਨਾਲ ਕੀ ਹੋਇਆ?
ਮਾਮਲਾ ਵੀਰ ਜੀ ਇਦਾਂ ਵੀ ਚਾਰ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਮੇਰਾ ਬੱਚਾ ਘਰੋਂ ਨਿਕਲਿਆ।
ਅੱਛਾ ਜੀ।
ਘਰੋਂ ਨਿਕਲਿਆ ਤੇ ਸਾਢੇ ਚਾਰ ਵਜੇ ਤੱਕ ਮੇਰੇ ਨਾਲ ਗੱਲ ਹੋਈ ਆ। ਉਸ ਤੋਂ ਬਾਅਦ ਉਹ ਇੱਧਰ ਇੱਕ ਹਾਵੜੇ ਪਿੰਡ ਆ, ਉੱਥੇ ਬਾਬਾ ਜੀ ਕੋਲ ਜਾਂਦਾ ਸੀ। ਉਹ ਦਰਿਆ ਪਾਰ ਕਰਦੇ ਸਮੇਂ ਉਹ ਗਾਇਬ ਹੋ ਗਿਆ, ਉਸ ਤੋਂ ਬਾਅਦ ਮਿਲਿਆ ਨਹੀਂ ਉਹ।
ਅੱਛਾ।
ਤੇ ਬੜੇ ਕੋਸ਼ਿਸ਼ ਕੀਤੀ, ਸਾਰੇ ਪਾਸੇ ਭੱਜੇ ਨੱਠੇ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਸਾਡਾ ਅੱਛਾ ਸਹਿਯੋਗ ਕੀਤਾ, ਪਰ ਬੱਚਾ ਬਰਾਮਦ ਨਹੀਂ ਹੋਇਆ, ਸਾਨੂੰ ਕੁਝ ਵੀ ਬਰਾਮਦ ਨਹੀਂ ਹੋਇਆ।
ਅੱਜ ਇੱਥੇ ਕਿੱਦਾਂ ਪਹੁੰਚੇ?
ਅੱਜ ਇੱਥੇ ਜੀ ਰਾਤ ਸਾਡਾ ਫੋਨ ਜਿਹੜਾ ਚਾਲੂ ਹੋਇਆ ਦੁਬਾਰਾ।
ਅੱਛਾ।
ਚਾਲੂ ਹੋ- ਚਾਲੂ ਹੋਇਆ ਫੋਨ ਤੇ ਉਹਦੀ ਜਿਹੜੇ ਗੱਲ ਹੋਈ ਸੀ, ਜਿਹੜੇ ਫੋਨ ਤੇ ਗੱਲ ਹੋ ਰਹੀ ਸੀ ਸਾਡੇ ਨਾਲ, ਉਹ ਬੰਦਾ ਕਹਿੰਦਾ ਜੀ ਮੈਂ ਤਾਂ ਬਿਹਾਰ 'ਚ ਹਾਂ ਤੇ ਫੋਨ ਮੈਂ ਲਿਆ ਜਲੰਧਰੋਂ।
ਹੂੰ ਕੀ ਮੰਗ ਕਰਦਾ ਸੀ?
ਮੰਗ ਕਰਦਾ ਸੀਗਾ ਜੀ ਮੈਂ ਪੰਤਾਲੀ ਹਜ਼ਾਰ ਰੁਪਏ ਦਾ ਫੋਨ ਲਿਆ, ਪੰਜਾਹ ਹਜ਼ਾਰ ਰੁਪਏ ਦਿਓ ਮੈਨੂੰ।
ਅੱਛਾ।
ਅਸੀਂ ਕਿਹਾ ਤੂੰ ਫੋਨ ਦੇ, ਕੋਈ ਗੱਲ ਨਹੀਂ, ਜਿੰਨੇ ਤੈਨੂੰ ਪੈਸੇ ਚਾਹੀਦੇ ਦੇ ਦਾਂਗੇ।
ਹੂੰ
ਪਰ ਉਹ ਕੁਛ ਨਹੀਂ ਕੀਤਾ ਉਹਨੇ। ਸਵੇਰ ਨੂੰ ਫੋਨ ਬੰਦ ਕਰ ਲਿਆ। ਜਿਹੜੀ ਲੋਕੇਸ਼ਨ ਸੀਗੀ ਉਹ ਪ੍ਰਸ਼ਾਸਨ ਨੇ ਸਾਡਾ ਸਹਿਯੋਗ ਬਹੁਤ ਕੀਤਾ ਤੇ ਸਾਨੂੰ ਲੋਕੇਸ਼ਨ ਮਿਲੀ, ਅਸੀਂ ਸਿੱਧੇ ਇੱਥੇ ਆਏ। ਇੱਥੇ ਪ੍ਰਵਾਸੀ ਲੋਕ ਰਹਿੰਦੇ ਬਹੁਤ ਝੁੱਗੀਆਂ 'ਚ, ਜਿਹੜੇ ਕਿ ਉਲਟਾ ਸਾਡੇ ਗਲ ਪੈਣ ਲਈ ਵੀ ਤਿਆਰ ਸੀ। ਹੋ ਸਕਦਾ ਜੇ ਅਗਰ ਪਿੰਡ ਇਲਾਕੇ ਦੇ ਨਿਵਾਸੀ ਜਿਹੜੇ ਆ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਆਪਣਿਆਂ ਤੋਂ ਵੀ ਵੱਧ ਕੇ ਸਹਿਯੋਗ ਦਿੱਤਾ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਵੈਰੀ ਉਮਰ ਉਮਰ ਕਿੰਨੀ ਹੈ ਬੱਚੇ ਦੀ?
ਬੱਚੇ ਦੀ ਉਮਰ ਅਠਾਈ ਸਾਲ ਹੈ ਜੀ।
ਵਿਆਹਿਆ ਹੋਇਆ?
ਨਹੀਂ, ਕੁਆਰਾ ਜੀ।
ਅੱਛਾ, ਕੀ ਕੰਮ ਕਰਦੇ ਸੀ ਉਹ?
ਕੰਮ ਡਿਜ਼ਾਈਨਿੰਗ ਮਾਸਟਰ ਸੀਗਾ ਜੀ।
ਅੱਛਾ, ਇੱਥੇ ਫਾਂਬੜਾ ਕਿਸੇ ਅ, ਬਾਬੇ ਕੋਲ ਆਉਂਦੇ?
ਸੰਤਾਂ ਕੋਲ ਮੱਥਾ ਟੇਕਣ ਆਉਂਦਾ ਸੀਗਾ।
ਉਹ ਅੱਛਾ।
ਉਹ ਵੈਸ਼ਨੋ ਗੁੱਡ ਮੁੰਡਾ ਸੀਗਾ, ਕਿਸੇ ਚੀਜ਼ ਦੀ ਕੋਈ ਨਸ਼ਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਉਹਨੂੰ ਐਬ ਨਹੀਂ ਸੀ।
ਹਾਂ।
ਕਿਸੇ ਵੀ ਲੜਾਈ ਝਗੜੇ 'ਚ ਵੀ ਉਹਦਾ ਨਾਂ ਹੈ ਨਹੀਂ ਸੀ।
ਠੀਕ ਠੀਕ ਹੈ।
ਅਠਾਈ ਸਾਲ ਦੀ ਉਮਰ ਤੱਕ ਅੱਜ ਤੱਕ ਉਹਦਾ ਰਿਕਾਰਡ ਵਿੱਚ ਕਿਤੇ ਨਾਂ ਨਹੀਂ ਹੈਗਾ।
Thank you.
ਬਹੁਤ ਅੱਛਾ ਬੇ- ਬੇਟਾ ਸੀ ਮੇਰਾ, ਪਰ ਬੜਾ ਦੁੱਖ ਦੀ ਗੱਲ ਹੈ ਕਿ ਅੱਜ ਮੇਰਾ ਬੇਟਾ ਮੇਰੇ ਕੋਲ ਨਹੀਂ ਹੈ। ਪਰਮਾਤਮਾ ਕਰੇ ਜਲਦੀ ਤੋਂ ਜਲਦੀ ਮਿਲ ਜਾਵੇ। ਧੰਨਵਾਦ ਜੀ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਿਤੇਸ਼ ਮਾਹੀ ਹੈ, ਮੈਂ ਪਿੰਡ ਬੇਗੋਵਾਲ ਤੋਂ ਸਰਪੰਚ ਹਾਂ।
ਇਹ ਕੀ ਹੋਇਆ ਜੀ, ਇਹ ਜੋ ਮਾਮਲਾ ਹੈ?
ਇਹ ਮਾਮਲਾ ਲੁ- ਲੁਧਿਆਣਾ ਜ਼ਿਲ੍ਹਾ ਦੇ ਪਿੰਡ ਜਗੀਰਪੁਰ ਤੋਂ ਜਿਹੜਾ ਪਿਛਲੇ ਚਾਰ ਤਰੀਕ ਤੋਂ ਇਹਨਾਂ ਦਾ ਜਿਹੜਾ ਬੇਟਾ ਆ ਉਹ ਗੁੰਮ ਹੋਇਆ ਸੀਗਾ ਤੇ ਸਾਡੇ ਕੋਲ ਇਹਨਾਂ ਨੇ ਪਹਿਲਾਂ ਵੀ ਸੰਪਰਕ ਕੀਤਾ, ਅੱਜ ਤੋਂ ਪੰਜ ਛੇ ਦਿਨ ਹੋ ਗਏ ਆ।
ਸ਼ਨੀਵਾਰ
ਇਹ ਥਾਣੇ ਦੇ ਵਿੱਚ ਵੀ ਮਿਲੇ ਸੀਗੇ, ਕਿਉਂਕਿ ਇਹ ਚਾਰ ਤਰੀਕ ਤੋਂ ਵਿਚਾਰੇ ਆਪਣੇ ਮੁੰਡੇ ਨੂੰ ਲੱਭਦੇ ਲੱਭਦੇ ਕਦੇ ਲੁਧਿਆਣਾ ਲੱਭਦੇ, ਕਦੇ ਸਾਡੇ ਇਲਾਕੇ ਦੇ ਵਿੱਚ ਆ ਕੇ ਲੱਭਦੇ ਆ। ਪਰ ਅੱਜ ਜਿਹੜਾ ਰਾਤ ਨੂੰ ਜਿਹੜਾ ਆ ਇਹਨਾਂ ਦੇ ਜਿਹੜੇ ਬੱਚੇ ਦਾ ਮੋਬਾਈਲ ਔਨ ਹੋਇਆ ਤੇ ਜਦੋਂ ਬੱਚੇ ਦਾ ਇਹਨਾਂ ਦਾ ਮੋਬਾਈਲ ਔਨ ਹੋਇਆ ਤੇ ਇੱਥੇ ਜਿਹੜੇ ਸਾਡੇ ਬੇਗੋਵਾਲ ਬੰਨ੍ਹ ਤੇ ਜਿੰਨੇ ਪ੍ਰਵਾਸੀ ਮਜ਼ਦੂਰ ਬੈਠੇ ਆ, ਇਹਨਾਂ ਦੇ ਕੋਲੋਂ ਇੱਕ ਬੰਦਾ ਆ ਪ੍ਰਵਾਸੀ ਮਜ਼ਦੂਰ ਆ, ਜਿਹਦੇ ਕੋਲੋਂ ਮੋਬਾਈਲ ਜਦੋਂ ਉਹਨੇ ਔਨ ਕੀਤਾ ਤੇ ਉਹਨੇ ਇਹਨਾਂ ਦੇ ਕੋਲੋਂ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ ਹੈ ਕਿ ਪੰਜਾਹ ਹਜ਼ਾਰ ਰੁਪਇਆ ਦੇ ਦਿਓ, ਤੁਹਾਡਾ ਜਿਹੜਾ ਮੋਬਾਈਲ ਆ ਉਹ ਵੀ ਦੇ ਦੂੰਗੇ ਤੇ ਮੁੰਡਾ ਵੀ ਦੱਸ ਦੂੰਗਾ ਕਿੱਥੇ ਆ।
ਪੰਜਾਹ ਹਜ਼ਾਰ ਰੁਪਏ ਦੀ ਮੰਗ।
ਕਹਿੰਦਾ ਬਿਹਾਰ ਆ ਜਾਓ। ਅੱਜ ਜਾਣੀ ਕਿ ਮੋਬਾਈਲ ਦੀ ਲੋਕੇਸ਼ਨ ਕਢਾ ਕੇ ਆਪਣੇ ਸਵੇਰੇ ਬੰਨ੍ਹ ਤੇ ਪਹੁੰਚੇ ਸੀਗੇ। ਜਦੋਂ ਉਹਦੇ ਥੋੜ੍ਹਾ ਜਿਹਾ ਸਾਡੇ ਇਲਾਕੇ ਦੇ ਨੌਜਵਾਨਾਂ ਨੇ ਦੋ ਚਾਰ ਉਹਦੀ ਸੇਵਾ ਕੀਤੀ ਥੋੜ੍ਹੀ ਜਿਹੀ ਤੇ ਉਹ ਬਕਣਾ ਸ਼ੁਰੂ ਕਰ ਗਏ। ਮੋਬਾਈਲ ਕਿਸੇ ਕਮਾਦੀ ਚੋਂ ਲੱਭਿਆ, ਲੈਪਟਾਪ ਜਿਹੜਾ ਆ ਝੋਨੇ ਚੋਂ ਲੱਭਿਆ, ਜਿੱਥੇ ਜਿੱਥੇ ਚੀਜ਼ਾਂ ਲੁਕੋਈਆਂ ਸੀਗੀਆਂ ਉਹ ਜਿਹੜੀਆਂ ਚੀਜ਼ਾਂ ਆ ਹੌਲੀ ਹੌਲੀ ਜਿਹੜੀਆਂ ਉਹ ਬਰਾਮਦ ਹੋ ਰਹੀਆਂ। ਅਸੀਂ ਜਾਣੀ ਕਿ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਬੱਚਾ ਆ ਉਹ ਵੀ ਜ਼ਰੂਰ ਮਿਲ ਜਾਏ, ਕਿਉਂਕਿ ਜਿਹੜੇ ਮਾਪੇ ਆ ਬੜਾ ਬੜੇ ਦਿਨਾਂ ਤੋਂ ਉਹ ਤੜਫ ਰਹੇ ਆ।
ਹਾਂਜੀ ਸਰ, ਤੁਸੀਂ ਅੱਜ ਸਾਡੇ ਅ, ਸਤਲੁਜ ਬੰਨ੍ਹ ਤੇ ਪੁੱਜੇ ਹੋ ਬੇਗੋਵਾਲ ਦੇ ਨਜ਼ਦੀਕ, ਇਹ ਮਾਮਲਾ ਕੀ ਹੈ ਜੀ?
ਮਾਮਲਾ ਟਿੱਬਾ ਥਾਣਾ ਟਿੱਬਾ ਲੁਧਿਆਣੇ ਤੋਂ।
ਹਾਂਜੀ।
ਤੇ ਇਹ ਸਾਡੇ ਕੋਲ ਚਾਰ ਤਰੀਕ ਦੀ ਮਿਸਿੰਗ ਹੈ ਮੁੰਡੇ ਦੀ।
ਜੀ।
ਠੀਕ ਹੈ, ਇਹ ਮੁੰਡੇ ਦਾ ਨਾਮ ਹੈਗਾ ਜੋਗਿੰਦਰ ਸਿੰਘ ਟਾਈਗਰ।
ਜੀ।
ਠੀਕ ਹੈ, ਇਹਦੇ ਕੋਲ ਲੈਪਟਾਪ ਹੀ, ਇੱਕ ਮੋਬਾਈਲ ਹੀ ਤੇ ਹੋਰ ਹੀ ਸਮਾਨ, ਇਹਦੇ ਕੋਲ ਪੈਸੇ ਵੀ ਹੈਗੇ ਸੀ। ਤੇ ਉਹ ਅਸੀਂ ਜਿੱਥੇ ਕਹਿੰਦੇ ਉੱਥੇ ਅਸੀਂ ਜਾਂਦੇ ਰਹੇ ਇਹਨਾਂ ਨਾਲ, ਤੇ ਹੁਣ ਵੀ ਤਫਤੀਸ਼ ਅੱਗੇ ਚੱਲ ਰਹੀ ਆ ਤੇ ਇਹਦਾ ਲੈਪਟਾਪ ਵੀ ਬਰਾਮਦ ਹੋ ਗਿਆ ਵਾ। ਤੇ ਇਹਨਾਂ ਸਾਨੂੰ ਲੁਧਿਆਣੇ ਤੋਂ ਟਿੱਬਾ ਥਾਣੇ ਤੋਂ ਸੱਦਿਆ ਸੀ, ਅਸੀਂ ਆ ਗਏ ਆ ਤੇ ਹੁਣ ਅਗਲੀ ਤਫਤੀਸ਼ ਜਾਰੀ ਆ।
ਨਹੀਂ, ਬੱਚੇ ਨੇ ਅ, ਜਿਹੜਾ ਨੌਜਵਾਨ ਤੁਸੀਂ ਕਾਬੂ ਕੀਤਾ ਜੀ, ਉਹਦੇ ਕੋਲੋਂ ਕੁਝ ਕੁਝ?
ਹਾਂ। ਹਾਂ, ਹੋਇਆ ਰਿਕਵਰ।
ਅੱਛਾ ਜੀ।
ਲੈਪਟਾਪ ਤੇ ਮੋਬਾਈਲ ਤੇ ਬਾਕੀ ਵੇਖਦੇ ਆ ਇਹ।
ਜੀ। ਮੁੱਢਲੀ ਜਾਂ- ਮੁੱਢਲੀ ਤਫਤੀਸ਼ ਤੋਂ ਕੀ ਲੱਗਦਾ ਕਿ ਤੁਹਾਡੇ ਕਾਬੂ ਚ?
ਕੁਝ ਕਹਿ ਨਹੀਂ ਸਕਦੇ ਜੀ ਇਹ।
ਜੀ।
ਉਹ ਉਹ- ਓਨਾ ਚਿਰ ਕੁਝ ਨਹੀਂ ਕਹਿ ਸਕਦੇ।
ਠੀਕ ਹੈ ਸਰ, Thank you.
ਹਾਂ।